ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼। ਅੱਜ ਅਸੀਂ ਬਣਾਉਣ ਲੱਗੇ ਆ ਪੋਟੈਟੋ ਟਰਨੈਟੋ ਔਰ ਇਹਨੂੰ ਕਹਿੰਦੇ ਆ potato twister ਵੀ, ਕਿਉਂਕਿ ਮੇਰਾ ਬੇਟਾ ਕਹਿੰਦਾ ਵਾ ਇਹਨੂੰ ਕਹਿੰਦੇ ਆ ਪੋਟੈਟੋ ਟਰਨੈਟੋ, ਹਨਾ? ਟਰਨੈਟੋ ਕਹਿੰਦੇ ਆ, ਕੀ ਬੋਲਦੇ ਆ? ਹਾਂ, ਇਹ ਕਹਿੰਦਾ ਪੋਟੈਟੋ ਟਰਨੈਟੋ ਕਹਿੰਦੇ ਆ, ਪਰ ਮੈਂ ਇਹਨੂੰ ਕਹਿੰਦੀ ਆ ਕਿ ਇਹ ਕਹਿੰਦੇ ਆ potato twister. ਉਹਦੇ ਲਈ ਅਸੀਂ ਆ ਲੈ ਲਈਆਂ ਟੂਥ ਪਿਕਸ ਵਰਗੀਆਂ ਹੁੰਦੀਆਂ ਲੰਬੇ ਲੰਬੇ, ਤੇ ਨਾਲ ਅਸੀਂ ਨਾਲ ਹੀ ਅਸੀਂ ਲੈ ਲਏ ਸੀਗੇ ਛੋਟੇ ਸਾਈਜ਼ ਦੇ ਆਲੂ। ਆਲੂਆਂ ਦੇ ਚੰਗੀ ਤਰ੍ਹਾਂ ਛਿੱਲੜ ਉਤਾਰ ਲਏ ਸੀ। ਸਾਈਜ਼ ਜ਼ਿਆਦਾ ਵੱਡਾ ਨਹੀਂ ਲੈਣਾ ਗਾਇਜ਼ ਆਲੂਆਂ ਦਾ, ਛੋਟੇ ਲੈਣੇ ਆ। ਔਰ ਇਹ ਛੋਟੇ ਆਲੂਆਂ ਦੇ ਸਾਈਜ਼ ਲੈ ਕੇ ਅਸੀਂ ਚੰਗੀ ਤਰ੍ਹਾਂ ਇਹਨਾਂ ਦੇ ਛਿਲਕੇ ਵਗੈਰਾ ਉਤਾਰ ਲਏ। ਫਿਰ ਉਸ ਤੋਂ ਬਾਅਦ ਜਿਹੜੇ ਟੂਥ ਪਿਕਸ ਸੀਗੇ ਵੱਡੇ ਵਾਲੇ, ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਐ ਘੁਮਾ ਕੇ, ਜਿਵੇਂ ਕਹਿੰਦੇ ਚੀ ਢਿੱਡ ਪਾੜਨਾ ਇਹਦਾ, ਉਹ ਕਰਕੇ ਦੂਸਰੀ ਸਾਈਡ ਥੋੜ੍ਹਾ ਜਿਹਾ ਇਹਦਾ ਨਿਕਲਣਾ। ਫਿਰ ਉਸ ਤੋਂ ਬਾਅਦ ਆ ਅਸੀਂ ਡਿਜ਼ਾਈਨ ਦਿੱਤਾ। ਲੋਕੀ ਮਸ਼ੀਨਸ ਨਾਲ ਦਿੰਦੇ ਆ, ਸਾਡੇ ਕੋਲ ਮਸ਼ੀਨ ਨਹੀਂ ਸੀਗੀ ਤੇ ਅਸੀਂ ਤਾਂ ਨਾਈਫ ਨਾਲ ਹੀ ਟਰਾਈ ਕੀਤਾ, ਵਧੀਆ ਬਣ ਗਏ। ਤੁਸੀਂ ਵੀ ਇੱਕ ਵਾਰੀ ਆਹ ਵੀਡੀਓ ਜ਼ਰੂਰ ਦੇਖਿਓ ਕਿ ਹਾਂ ਵੀ ਇਹਦੇ ਵਿੱਚ ਮੈਂ ਕਿਵੇਂ ਡਿਜ਼ਾਈਨ ਦਿੱਤੇ। ਬਹੁਤ ਈਜ਼ੀ ਹੈ। ਇਹ ਮੇਰੇ ਬੇਟੇ ਨੇ ਵੀਡੀਓ ਬਣਾਈ ਹੈ, ਥੋੜ੍ਹੀ ਜਿਹੀ ਨਾ ਇਹਨੇ ਉਹ ਕਰਤੀ ਕਿ ਪ੍ਰੋਪਰ ਦਿਖਦਾ ਨਹੀਂ ਪਿਆ। ਤੁਸੀਂ ਫਿਰ ਵੀ ਟਰਾਈ ਕਰਿਓ ਇੱਕ ਵਾਰੀ, ਬਹੁਤ ਵਧੀਆ ਬਣੇ। ਬੱਚਿਆਂ ਤੋਂ ਸਬਰ ਨਹੀਂ ਹੋ ਰਿਹਾ ਸੀ, ਬੱਚਿਆਂ ਤੋਂ ਛੱਡੋ, ਮੇਰੇ ਕੋਲ ਨਹੀਂ ਹੋ ਰਿਹਾ ਸੀ। ਮੈਂ ਸੋਚ ਰਹੀ ਸੀ ਪਤਾ ਨਹੀਂ ਕਿੱਦਾਂ ਦੇ ਬਣਨੇ ਆ। ਇਹ ਮੈਂ ਫਸਟ ਟਾਈਮ ਬਣਾਏ ਸੀਗੇ, ਬਟ ਲਿਟਰਲੀ ਬਹੁਤ ਸਵਾਦ ਬਣੇ ਸੀਗੇ। ਇਸ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਪਾਣੀ 'ਚ ਵਾਸ਼ ਵਗੈਰਾ ਕਰਕੇ ਇਹਦਾ ਪੈਟਰਨ ਰੈਡੀ ਕੀਤਾ। ਇਹਦੇ ਵਿੱਚ ਅਸੀਂ ਮੈਦਾ ਪਾਇਆ, ਇੱਕ ਚਮਚ ਕੋਰਨਫਲਾਵਰ ਪਾਇਆ, ਨਮਕ, ਮਿਰਚ ਮਸਾਲੇ ਪਾਏ, ਬਸ that's it. ਚੰਗੀ ਤਰ੍ਹਾਂ ਘੋਲ ਕੇ, ਜਿਵੇਂ ਅਸੀਂ ਬੇਸਣ ਦਾ ਘੋਲ ਬਣਾਉਂਦੇ ਹਾਂ, ਘੋਲ ਬਣਾ ਕੇ ਜਿਵੇਂ ਅਸੀਂ ਪਕੌੜੇ ਤਲਦੇ ਹਾਂ, ਉੱਦਾਂ ਹੀ ਇਹਨੂੰ ਚੰਗੀ ਤਰ੍ਹਾਂ ਲੇਪ ਜਿਹਾ ਲਗਾ ਕੇ, ਤੇਲ ਮੈਂ ਗਰਮ ਕਰ ਦਿੱਤਾ ਹੋਇਆ ਸੀਗਾ। ਚੰਗੀ ਤਰ੍ਹਾਂ ਜਿਹੜਾ ਤੇਲ ਆ ਜਾਂ ਰਿਫਾਇੰਡ ਆ, ਕੋਈ ਵੀ ਪਾਉਣਾ, ਤੁਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਉਹਨੂੰ, ਫਿਰ ਆ ਪਾਉਣਾ ਵਾ। ਆ ਇਹਨੂੰ ਮੈਂ ਇਹਦੇ ਵਿੱਚ ਪਾ ਤੇ ਸੀਗੇ। ਇਹ ਪੰਜ ਤੋਂ ਦਸ ਮਿੰਟ ਦੇ ਵਿੱਚ ਅੱਛੀ ਤਰ੍ਹਾਂ ਬਣ ਗਏ ਸੀਗੇ। ਇਸ ਤੋਂ ਬਾਅਦ ਫਿਰ ਮੈਂ ਇੱਕ ਲਿਆ ਬਟਰ ਪੇਪਰ। ਬਟਰ ਪੇਪਰ 'ਤੇ ਮੈਂ ਕਿਹਾ ਚੱਲ ਵਧੀਆ ਰਹੂਗੇ ਕਿ ਜਿਹੜਾ ਇਹਦਾ ਐਕਸਟਰਾ ਆਇਲ ਆ ਉਹ ਸੋਕਿਆ ਜਾਊਗਾ। ਉਹਦੇ 'ਤੇ ਮੈਂ ਰੱਖ ਦਿੱਤੇ ਸੀਗੇ। ਇਹਨੂੰ ਅਸੀਂ ਮਿਓਨੀਜ਼ ਦੇ ਨਾਲ, ਸੌਸ ਦੇ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹਾਂ। ਔਰ ਮੈਂ ਇਹਦੇ ਵਿੱਚ ਮਿਓਨੀ ਪਾਈ ਸੀ, ਨਾਲ ਥੋੜ੍ਹੀ ਰੈੱਡ ਸੌਸ ਖਾਧੀ ਔਰ ਹਲਕਾ ਜਿਹਾ ਧਨੀਆ ਪਾਇਆ। ਲਿਟਰਲੀ ਬਹੁਤ ਸਵਾਦ ਬਣੇ ਸੀਗੇ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਨਾ ਨਾ ਭੁੱਲਿਓ ਔਰ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ।